ਐਂਟੀਬਾਇਓਟਿਕਸ ਦਾ ਧੜੱਲੇ ਨਾਲ ਇਸਤੇਮਾਲ ਸਾਨੂੰ ਦਿਨ ਬ ਦਿਨ ਮੌਤ ਦੇ ਮੂੰਹ ਵੱਲ ਲੈ ਕੇ ਜਾ ਰਿਹਾ ਹੈ। ਵਾਇਰਲ ਫੀਵਰ ਹੋ ਗਿਆ, ਟਾਈਫਾਇਡ ਹੋ ਗਿਆ, ਡੇਂਗੂ ਜਾਂ ਮਲੇਰੀਆ ਵਰਗੀਆਂ ਬਿਮਾਰੀਆਂ ਦੇ ਵਿੱਚ ਪਹਿਲਾਂ ਜਿਹੜੇ ਐਂਟੀਬਾਇਓਟਿਕਸ ਇਸਤੇਮਾਲ ਹੁੰਦੇ ਸੀ, ਅੱਜ ਸਾਨੂੰ ਕਿਤੇ ਸਟਰੋਂਗ ਐਂਟੀਬਾਇਓਟਿਕਸ ਦੀ ਲੋੜ ਪੈਂਦੀ ਹੈ ਉਹਨਾਂ ਹੀ ਬਿਮਾਰੀਆਂ ਨਾਲ ਲੜਨ ਵਾਸਤੇ। ਇੱਕ ਤਾਂ ਇਹ ਸਾਡੀ ਬਾਡੀ ਦੇ ਵਿੱਚੋਂ ਗੁੱਡ ਬੈਕਟੀਰੀਆ ਨੂੰ ਵੀ ਖਤਮ ਕਰਦੇ ਆ ਤੇ ਪਲੱਸ ਸਾਨੂੰ ਅੱਗੇ ਵੀ ਹੋਰ ਬਿਮਾਰੀਆਂ ਪੈਦਾ ਹੋਣ ਦੇ ਕਾਰਨ ਬਣਾਉਂਦੇ ਆ। ਜੇ ਕਿਤੇ ਸਾਨੂੰ ਪਤਾ ਲੱਗ ਜੇ ਕਿ ਆਯੁਰਵੇਦ ਦੇ ਵਿੱਚ ਕਿਤੇ ਵਧੀਆ ਐਂਟੀਬਾਇਓਟਿਕਸ ਹੈਗੇ ਆ, ਜਿਨ੍ਹਾਂ ਦਾ ਨਾ ਤਾਂ ਸਾਨੂੰ ਕੋਈ ਨੁਕਸਾਨ ਹੈ ਤੇ ਪਲੱਸ ਇਹ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਨ, ਤਾਂ ਕਿਉਂ ਅਸੀਂ ਇਹਨਾਂ ਦੇ ਉੱਤੇ ਸ਼ਿਫਟ ਨਾ ਹੋਵਾਂਗੇ? ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਆਯੁਰਵੇਦ ਦੇ ਵਿੱਚ ਵਰਣਿਤ ਸੰਜੀਵਨੀ ਬੂਟੀ ਬਾਰੇ, ਜੋ ਕਿ ਬਹੁਤ ਵਧੀਆ ਐਂਟੀਬਾਇਓਟਿਕ ਹੈ। ਪਲੱਸ ਨਾ ਤਾਂ ਇਹ ਗੁੱਡ ਬੈਕਟੀਰੀਆ ਨੂੰ ਖਤਮ ਕਰਦੀ ਹੈ ਤੇ ਨਾ ਹੀ ਇਹਦਾ ਸਾਡੇ ਸਰੀਰ ਨੂੰ ਕੋਈ ਨੁਕਸਾਨ ਹੈ, ਤੇ ਇਹਦਾ ਇਸਤੇਮਾਲ ਤੁਸੀਂ ਆਮ ਐਂਟੀਬਾਇਓਟਿਕਸ ਦੀ ਜਗ੍ਹਾ ਦੇ ਉੱਤੇ ਕਰ ਸਕਦੇ ਹੋ ਤੇ ਇਹਦਾ ਲਾਭ ਲੈ ਸਕਦੇ ਹੋ। ਡੋਜ਼ ਇੱਕ ਤੋਂ ਲੈ ਕੇ ਦੋ ਗੋਲੀਆਂ ਦਿਨ ਦੇ ਵਿੱਚ ਤਿੰਨ ਵਾਰ ਤੱਕ ਲਈਆਂ ਜਾ ਸਕਦੀਆਂ ਨੇ। ਤੇ ਹੁਣ ਇਹ ਵੀਡੀਓ ਸ਼ੇਅਰ ਕਰ ਦਿਓ ਆਪਣੇ ਉਹ ਦੋਸਤ ਦੇ ਨਾਲ ਜਿਹੜਾ ਐਲੋਪੈਥੀ ਮੈਡੀਸਨ ਤੋਂ ਆਯੁਰਵੇਦ ਦੇ ਉੱਤੇ ਸ਼ਿਫਟ ਕਰਨਾ ਚਾਹੁੰਦਾ ਹੈ ਤੇ ਕੋਈ ਐਵੇਂ ਦੇ ਹੀ ਅਲਟਰਨੇਟ ਲੱਭ ਰਿਹਾ ਹੈ। ਇਹ ਸੀਗੀ ਸਾਡੀ ਨੌਵੀਂ video 100 days with 100 Ayurvedic classical medicine series। ਕਿਸੇ ਹੋਰ ਮੈਡੀਸਨ ਜਾਂ ਬਿਮਾਰੀ ਦੀ ਜਾਣਕਾਰੀ ਵਾਸਤੇ ਤੁਸੀਂ ਸਾਨੂੰ DM ਜਾਂ ਕਮੈਂਟ ਕਰ ਸਕਦੇ ਹੋ। ਧੰਨਵਾਦ।